ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Kapurthala ਤੋਂ ਸਾਹਮਣੇ ਆ ਰਹੀ ਹੈ, ਜਿੱਥੇ Kapurthala ਦੇ ਵਿੱਚ ਪੁਲਿਸ ਨੂੰ ਇੱਕ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀ ਹੈ ਉਸ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ, ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਜਿਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਖੁਦਕੁਸ਼ੀ ਦਾ ਮਾਮਲਾ ਹੈ, ਜੋ ਉਹਨਾਂ ਦੇ ਮਕਾਨ ਮਾਲਕ ਵੱਲੋਂ ਕਿਹਾ ਗਿਆ, ਉਸ ਨੂੰ ਲੈ ਕੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ। ਪਰ ਦੂਜੇ ਪਾਸੇ ਜਿਹੜੇ ਪਰਿਵਾਰ ਹੈ ਉਸ ਵੱਲੋਂ ਲਗਾਤਾਰ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ, ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਖੁਦਕੁਸ਼ੀ ਦਾ ਮਾਮਲਾ ਨਹੀਂ ਹੈ, ਨਾ ਹੀ ਸੁਸਾਈਡ ਕੀਤਾ ਗਿਆ, ਇਸ ਦੇ ਵਿੱਚ ਕਿਸੇ ਨੇ ਕਤਲ ਕੀਤਾ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਹੈ ਨੌਜਵਾਨ ਵੱਲ, ਤਾਂ ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਮੈਨੂੰ ਲਗਾਤਾਰ ਜਿਹੜੀ ਹੈ ਜਾਨ ਤੋਂ ਮਾਰਨ ਦੀ ਧਮਕੀ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Kapurthala ਦੇ ਜਿਹੜਾ ਹੈ ਸੁਭਾਨਪੁਰ ਦੇ ਅੰਤਰਗਤ ਆਉਂਦੇ ਪਿੰਡ ਜਿਹੜਾ ਹੈ ਜਗਜੀਤ ਨਗਰ ਹਮੀਰਾ ਦੇ ਪੁਲਿਸ ਨੇ ਮਕਾਨ ਮਾਲਿਕ ਦੀ ਸੂਚਨਾ ਤੇ ਯੁਵਕ ਦਾ ਸ਼ਵ ਜਿਹੜਾ ਹੈ ਕਮਰੇ ਦੇ ਵਿੱਚੋਂ ਬਰਾਮਦ ਕੀਤਾ। ਪੁਲਿਸ ਨੇ ਮ੍ਰਿਤਕ ਜਿਹੜਾ ਹੈ ਯੁਵਕ ਹੈ ਉਸ ਦੇ ਪਰਿਜਨਾਂ ਨੂੰ ਇਸ ਦੀ ਜਿਹੜੀ ਹੈ ਉਹਦੇ ਪਰਿਵਾਰ ਨੂੰ ਇਸ ਦੀ ਸੂਚਨਾ ਦਿੱਤੀ, ਜਿੱਥੇ ਸ਼ਾਮ ਦੇ ਸਮੇਂ ਮ੍ਰਿਤਕ ਜਿਹੜੇ ਯੁਵਕ ਨੇ ਉਸ ਦੇ ਜਿਹੜੇ ਪਰਿਵਾਰ ਨੇ ਥਾਣਾ ਪਹੁੰਚੇ। ਪਰਿਵਾਰ ਵੱਲੋਂ ਕਹਿਣਾ ਹੈ ਕਿ ਯੁਵਕ ਦਾ ਜਿਹੜਾ ਹੈ ਕਤਲ ਹੋਇਆ, ਨਾ ਕਿ ਉਸ ਦੇ ਵੱਲੋਂ ਜਿਹੜੀ ਹੈ ਖੁਦਕੁਸ਼ੀ ਕੀਤੀ ਗਈ ਹੈ, ਕਿਉਂਕਿ 2 ਦਿਨਾਂ ਤੋਂ ਪਹਿਲਾਂ ਜਦੋਂ ਉਸ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਉਸ ਦੇ ਭਰਾ ਵੱਲੋਂ, ਤਾਂ ਉਸ ਦੇ ਵੱਲੋਂ ਸਾਫ਼ ਤੌਰ ਤੇ ਇਹ ਗੱਲ ਕਹੀ ਗਈ ਕਿ ਉਸ ਨੂੰ ਲਗਾਤਾਰ ਜਿਹੜੀ ਹੈ ਜਾਨੋਂ ਮਾਰਨ ਧਮਕੀ ਦਿੱਤੀ ਜਾਏ। ਉੱਥੇ ਹੀ ਥਾਣਾ ਸੁਭਾਨਪੁਰ SHO ਜਿਹੜੇ ਨੇ ਅਮਨਦੀਪ ਕੁਮਾਰ ਦਾ ਕਹਿਣਾ ਹੈ ਕਿ ਯੁਵਕ ਨੇ ਆਤਮ ਹੱਤਿਆ ਕੀਤੀ ਹੈ, ਸੁਸਾਈਡ ਕੀਤਾ ਹੈ। ਸ਼ਵ ਨੂੰ ਹੁਣ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਪੋਸਟਮਾਰਟਮ ਦੇ ਰਿਪੋਰਟ ਦੇ ਆਉਣ ਦੇ ਬਾਅਦ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਜਨ ਜਿਹੜੇ ਪਰਿਵਾਰ ਨੇ ਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮਾਮਲਾ ਐਵੇਂ ਜੀ, ਮੇਰਾ ਬ੍ਰਦਰ ਲੱਗਦਾ ਜੀ ਹਰਪ੍ਰੀਤ ਸਿੰਘ। ਹਾਂਜੀ। ਇਹ ਜੀ ਇੱਕ ਬੂਟਾ ਸਿੰਘ ਦੀ ਕੁੜੀ ਨਾਲ ਜੀ, ਪਹਿਲਾਂ ਕੁੜੀ ਇਹਨੇ ਵਿਆਹੀ ਸੀ ਕਿਤੇ ਇੱਧਰ ਪਿੰਡ ਫੱਤੂ ਢਿੰਗੇ ਦੇ ਕੋਲ ਵਿਆਹੀ ਸੀ। ਉੱਥੋਂ ਜਿਉਂਦਾ ਜਾਗਦਾ ਹੀ ਘਰਾਂ ਵਾਲਾ ਛੱਡ ਕੇ ਇਹ ਆ ਗਈ ਆ ਇੱਥੇ। ਇੱਥੇ ਆਪਦੀ ਭੂਆ ਕੋਲ ਰਹਿਣ ਲੱਗ ਗਈ ਆ ਜੀ। ਉਹ ਗਈ ਆ ਇੱਥੇ ਸਾਡੇ ਗੁਆਂਢ ਆਈ।
ਇਹ ਕਿੱਥੇ ਰਹਿਣ ਲੱਗ ਪਈ?
ਇਹ ਰਹਿੰਦੀ ਆ ਜੀ ਹਮੀਰੇ ਕੋਲ ਹੀ ਰਹਿੰਦੀ। ਤੇ ਸਾਡੇ ਗੁਆਂਢ ਇਹਦੇ ਮਾਮੇ ਦੇ ਮੁੰਡੇ ਆ ਜੀ, ਉੱਥੇ ਰਹਿੰਦੀ, ਉੱਥੇ ਗਈ ਆ ਇਹ। ਇਹ ਗਏ ਆ ਮੇਲੇ ਤੇ, ਉੱਥੇ ਜਾ ਕੇ ਇਹਨਾਂ ਇੱਕ ਦੂਜੇ ਨਾਲ ਗੱਲ-ਗੁੱਲ ਕਰਕੇ ਜੀ ਕੋਈ ਤੇ ਗੱਲਬਾਤ ਹੋ ਗਈ ਆ ਜੀ। ਕੁੜੀ ਨੇ ਫਿਰ ਜਦੋਂ ਉੱਧਰੋਂ ਆ ਗਏ ਨੇ ਜੀ, ਸਰਹੰਦ ਤੋਂ ਆਏ ਆ ਜੀ, ਆਉਂਦਿਆਂ ਨਾਲ ਹੀ ਇਹ ਚਲੇ ਗਏ ਨੇ। ਫਿਰ ਮੁੰਡੇ ਨੂੰ ਪਤਾ ਨਹੀਂ ਇਹਨਾਂ ਕੀ ਕਿਹਾ, ਆਉਂਦਿਆਂ ਨਾਲ ਘਰ ਗਏ ਆ, ਘਰੋਂ ਮੁੰਡੇ ਨੂੰ ਵੀ ਸਦਾ ਲਿਆ ਇਹਨਾਂ, ਮੁੰਡਾ ਚਲਾ ਗਿਆ ਇਹਨਾਂ ਨਾਲ ਹੀ। ਮੁੰਡਾ ਜਦੋਂ ਚਲਾ ਗਿਆ ਘਰੋਂ ਤੇ ਸਾਨੂੰ ਪਤਾ ਨਹੀਂ ਲੱਗਾ, ਕਿੰਨੇ ਦਿਨਾਂ ਬਾਅਦ ਆਈ ਆ ਕਿ ਮੁੰਡੇ ਦਾ ਫੋਨ ਫਾਨ ਲਾਇਆ ਤੇ ਫੋਨ ਨਹੀਂ ਚੱਕਿਆ। ਫਿਰ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਕੁੜੀ ਨੇ ਵੀ ਇੱਥੇ ਬੁਲਾ ਲਿਆ, ਵੀ ਕੁੜੀ ਨਾਲ ਰਿਲੇਸ਼ਨ ਸੀ, ਸਾਨੂੰ ਪਤਾ ਲੱਗਾ ਜੀ। ਜਦੋਂ ਅਸੀਂ ਇੱਥੇ ਗਏ ਜੀ, ਆਏ ਅਸੀਂ ਮੁੰਡੇ ਨੂੰ ਲੈਣ ਵਾਸਤੇ, ਤੇ ਮੁੰਡਾ ਜਾਣ ਲਈ ਤਿਆਰ ਸੀ, ਜੋ ਕੁੜੀ ਨਹੀਂ ਜਾਣ ਦਿੰਦੀ ਸੀ। ਕੁਛ ਉਹਦੀ ਭੂਆ ਤੇ ਕੁਛ ਵੀ ਰਿਕਾਰਡਿੰਗ ਦੇ ਵਿੱਚ ਜਦੋਂ ਮੁੰਡਾ ਮਰਨ ਤੋਂ ਪਹਿਲਾਂ ਰਿਕਾਰਡਿੰਗ ਪਾਈ, ਕੁਛ ਉਹਨਾਂ ਦੇ ਨਾਂ ਵਿੱਚ ਭੂਆ ਜੀ। ਅਸੀਂ ਲੈਣ ਆਏ ਜਦੋਂ ਜੀ, ਉਹਨਾਂ ਨਹੀਂ ਆਉਣ ਦਿੱਤਾ, ਇਹਨਾਂ ਜਾਣ ਨਹੀਂ, ਸਾਨੂੰ ਧਮਕੀਆਂ ਧਮਕੀਆਂ ਦਿੱਤੀਆਂ। ਮੇਰਾ ਮੋਟਰਸਾਈਕਲ ਮੁੰਡਾ ਲੈ ਕੇ ਆਇਆ ਸੀ, ਮੈਂ ਡਿਊਟੀ ਕਰਦਾ ਜੀ। ਮੈਂ ਮੋਟਰਸਾਈਕਲ ਆਪਦਾ ਆਖਿਆ, ਮੈਂ ਕਿਹਾ ਚੱਲ ਮੈਂ ਹੱਥ ਜੋੜ ਕੇ ਕਿਹਾ ਮੇਰਾ ਮੋਟਰਸਾਈਕਲ ਦੇ ਦਿਓ, ਮੈਂ ਡਿਊਟੀ ਵਾਲਾ ਬੰਦਾ।
ਮੈਨੂੰ ਜੀ ਇਹਨਾਂ ਮੋਟਰਸਾਈਕਲ ਚੱਲੇ ਇਹਨਾਂ ਦੇ ਦਿੱਤਾ, ਸਾਨੂੰ ਧਮਕੀਆਂ ਧਮਕੀਆਂ ਦੇ ਕੇ ਕਹਿੰਦੇ ਵੀ ਅਸੀਂ 2 ਨੰਬਰ ਦਾ ਕੰਮ ਵਾਧੂ ਕਰਨੇ ਆ, ਜਾਂ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਜੋ ਮਰਜ਼ੀ ਕਰਾ ਲਓ, ਜਿਹੜੇ ਮਰਜ਼ੀ ਥਾਣੇ ਕਚਹਿਰੀਆਂ, ਸਾਡੇ ਸੁਭਾਨਪੁਰ ਥਾਣਾ ਸਾਡੇ ਹੱਥ ਜੀ, ਜਿੱਥੇ ਮਰਜ਼ੀ ਜਾ ਕੇ ਤੁਸੀਂ ਕਾਰਵਾਈ ਕਰ ਲਓ।
ਇਹ ਕਦੋਂ ਦੀ ਗੱਲ ਹੈ?
ਇਹ ਜੀ ਹੋ ਗਿਆ ਜੀ, ਇਹ ਹੋ ਗਿਆ ਜੀ ਸ਼ਾਇਦ 25 ਤਰੀਕ ਤੇ ਪਹਿਲੇ ਮਹੀਨੇ ਦੀ ਤੇ 2025 ਦੀ ਗੱਲ ਹੈ ਜੀ, ਜਦੋਂ ਇਹ ਅਸੀਂ ਆਏ ਆ ਇੱਥੇ ਜੀ। ਉਸ ਤੋਂ ਬਾਅਦ ਜੀ ਆ ਗਏ ਆ ਜੀ, ਇੱਥੇ ਦਰਖਾਸਤ ਦਿੱਤੀ ਅਸੀਂ ਆਪਦੇ ਥਾਣੇ ਵਿੱਚ ਕੋੜੀ ਸਿੰਘਾਂ ਜੀ, ਤੇ ਚੌਂਕੀ ਦੇ ਵਿੱਚ ਸੱਚ ਦਰਖਾਸਤ ਦਿੱਤੀ ਆ ਜੀ, ਦੌਲੇਵਾਲ ਚੌਂਕੀ ਪੈਂਦੀ ਆ ਜੀ, ਉੱਥੇ ਅਸੀਂ ਲਿਖਾ ਕੇ ਕੋਟੀ ਸਿੰਘਾਂ ਉੱਥੇ ਦਿੱਤੀ ਆ ਚੌਂਕੀ। ਇਹ ਜੋ ਜੀ ਉਹਨਾਂ ਕਾਰਵਾਈ ਕੋਈ ਨਹੀਂ ਕੀਤੀ, ਸਾਡੀ ਕਾਰਵਾਈ ਸੁਣਾਈ ਨਹੀਂ ਹੋਈ, ਨਾ ਹੀ ਸਾਡੀ ਮੁੰਡੇ ਨਾਲ ਗੱਲ ਹੋਈ। ਜਦੋਂ ਅਸੀਂ ਰਿਸ਼ਤੇਦਾਰ ਕੋਈ ਭੇਜਦੇ ਸੀ ਜਾਂ ਆਉਂਦੇ ਸੀ, ਕੋਈ ਵੀ ਸਾਡੀ ਕਾਰਵਾਈ ਨਹੀਂ ਕਰਦਾ ਸੀ, ਨਾ ਸੁਣਦਾ ਸੀ, ਨਾ ਰਿਸ਼ਤੇਦਾਰਾਂ ਦੀ ਕੋਈ ਸੁਣਦਾ ਸੀ। ਮੁੰਡਾ ਵਿਖਾਉਂਦੇ ਹੀ ਨਹੀਂ ਸੀ, ਇਹਨਾਂ ਗਾਇਬ ਹੀ ਕਰ ਲਿਆ ਸੀ। ਅਚਾਨਚੱਕ ਜੀ ਮੈਨੂੰ ਪਰਸੋਂ ਦੇ ਦੁਆਲਾ ਮੈਨੂੰ ਫੋਨ ਆਇਆ ਜੀ, ਮੁੰਡੇ ਨੇ ਫੋਨ ਲਾਇਆ, ਕਹਿੰਦਾ ਵੀ ਮੈਂ ਇਸ ਤਰ੍ਹਾਂ ਵੀ ਮੈਨੂੰ ਫਲਾਣਾ ਫਲਾਣਾ ਰਿਕਾਰਡਿੰਗ ਮੇਰੇ ਕੋਲ ਆ ਜੀ। ਉਹਨੇ ਆਖਿਆ ਫਲਾਣਾ ਫਲਾਣਾ ਬੰਦਾ ਜੋ ਵੀ ਮੈਨੂੰ ਮਾਰਨਾ ਚਾਹੁੰਦੇ ਨੇ, ਵੀ ਮੈਂ ਪੈਸੇ ਜੋੜੇ ਸੀ ਇੰਨੇ, ਮੈਂ ਆਪਦੀ ਘਰ ਦੀ, ਮੇਰੀ ਘਰ ਪ੍ਰੈਗਨੈਂਟ ਸੀ, ਜੋ ਮੈਂ ਉਹਦੇ ਤੇ 40,000 ਰੁਪਇਆ ਉਹਦੇ ਉੱਤੇ ਲਾ ਤਾ, ਕੁਛ ਮੇਰੇ ਪੈਸੇ ਖਾ ਗਏ ਆ ਜੀ, ਉਹ ਦਿੰਦੇ ਨਹੀਂ ਪਏ ਮੇਰੇ ਪੈਸੇ। ਮੈਂ ਆਉਣ ਦੀ ਕੋਸ਼ਿਸ਼ ਕਰਨਾ ਪਿਆ, ਮੈਨੂੰ ਆਉਣ ਨਹੀਂ ਦਿੰਦੇ। ਉਹਨਾਂ ਦਾ ਨਾਂ ਵਿੱਚ ਹੀ ਲੈ ਗਿਆ ਜਿਨ੍ਹਾਂ ਜਿਨ੍ਹਾਂ ਕਹਿੰਦੇ ਮੈਨੂੰ ਇਹਨਾਂ ਦਾ ਨੁਕਸਾਨ ਹੈ, ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਜੀ ਉਹਦੀ ਰਿਕਾਰਡਿੰਗ ਕਰ ਲਈ, ਮੈਂ ਕਿਹਾ ਜੀ ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਮੇਰਾ ਕੱਲ੍ਹ ਨੂੰ ਸ਼ਾਇਦ ਇਹਨਾਂ ਮੈਨੂੰ ਮਾਰ ਦੇਣ, ਮੇਰੇ ਫੋਨ ਬੰਦ ਹੋ ਜਾਏਗਾ। ਮੈਂ ਆਖਿਆ ਕੋਈ ਗੱਲ ਨਹੀਂ, ਵੀ ਮੈਂ ਕੋਈ ਨਹੀਂ ਕੱਲ੍ਹ ਨੂੰ ਤੈਨੂੰ ਫੋਨ ਲਾਊਂਗਾ, ਜੇ ਹੋ ਸਕਿਆ ਤਾਂ, ਵੀ ਜੇ ਸੱਚ ਆਈ ਹੋਈ ਤੇ ਮੈਂ ਫਿਰ ਜ਼ਰੂਰ ਪਹੁੰਚਾਂਗਾ। ਤੇ ਜੀ ਮੈਂ ਇੰਨੀ ਗੱਲ ਹੋ ਗਈ, ਇਹਨਾਂ ਫੋਨ ਕੱਟਤਾ ਮੁੰਡੇ ਨੇ, ਰੋਂਦਾ ਪਿਆ ਸੀ ਮੁੰਡਾ ਪੂਰਾ, ਮੇਰੀ ਰਿਕਾਰਡਿੰਗ ਮੇਰੇ ਕੋਲ ਹੈ ਜੀ। 2 ਮਿੰਟ ਦੇ ਕੁਛ ਸਕਿੰਟ ਦੀ ਮਿੰਟੋ ਮਿੰਟ ਉਹਨੇ ਗੱਲ ਕੀਤੀ, ਪਤਾ ਨਹੀਂ ਕਿਵੇਂ ਉਹਦੇ ਫੋਨ ਉਹਦੇ ਕੋਲ ਲਿਆ ਲੜ ਕੇ ਕਿਵੇਂ ਨਹੀਂ। ਤੇ ਅਸੀਂ ਉਦੋਂ ਅੱਜ ਪਰਸੋਂ ਮੈਨੂੰ ਫੋਨ ਆਇਆ, ਅੱਜ ਜੀ ਉਹਦੀ ਡੈਥ ਹੋ ਕਰਤੀ ਉਹਨਾਂ ਜੀ, ਮਾਰ ਕੇ ਬਾਹਰੋਂ ਅੰਦਰ ਮਾਰ ਕੇ ਸੱਟ ਕੇ ਚੁੰਨੀ ਨਾਲ ਫਾਹ ਦੇ ਗਏ ਸਾਰੇ ਆਦਮੀਆਂ ਦੇ, ਜਿੰਨੇ ਬੰਦੇ ਨੇ ਜਿੰਨੀਆਂ ਔਰਤਾਂ ਵਿੱਚ ਹੀ ਇਹਨਾਂ ਦੇ ਕੇ ਫਾਹ ਦੇ ਕੇ ਮਾਰਤਾ ਜੀ। ਬਾਹਰੋਂ ਫਿਰ ਜਿੰਦਾ ਲਾ ਗਿਆ ਜੀ, ਲਾ ਕੇ ਦੋ ਮੁੰਡੇ ਜੋ ਕਿ ਜਿਨ੍ਹਾਂ ਦੀ ਘਰ ਦੇ ਵਿੱਚ ਰਹਿੰਦਾ ਪਿਆ ਸੀ, ਉਹਨਾਂ ਵੇਖੇ ਵੀ ਆ ਦੋ ਮੁੰਡੇ ਭੱਜਦੇ, ਤੇ ਲੇਡੀਜ਼ ਦਾ ਪਹਿਲੇ ਹੀ ਭੱਜ ਗਈ ਕਿ ਜੋ ਉਹਦੀ ਘਰ ਦੀ ਸੀ ਉਹਦਾ ਪਹਿਲੇ ਜਿੰਦਾ ਮਾਰ ਕੇ ਭੱਜ ਗਈ ਆ।
ਮੁੰਡੇ ਦੀ ਉਮਰ ਕਿੰਨੀ?
ਉਮਰ ਹੈਗੀ ਸੀ 20 ਕੁ ਸਾਲ ਜੀ।
ਕੀ ਨਾਂ ਕੀ?
ਹਰਪ੍ਰੀਤ ਸਿੰਘ ਨਾਂ ਸੀ। ਕੰਮ ਜੀ ਇਹ ਮੇਰੇ ਨਾਲ ਫੈਕਟਰੀ 'ਚ ਕੰਮ ਕਰਦੇ, ਮਸਾਲੇ ਵਾਲੀ ਫੈਕਟਰੀ ਉਦੋਂ ਕੰਮ ਕਰਦਾ ਸੀ। ਛੁਡਾ ਕੇ ਇਹਨਾਂ ਇੱਥੇ ਨਸ਼ੇ ਵਗੈਰਾ ਦੇ ਮੇਰੇ ਨਾਲ ਕੋਈ ਜਦੋਂ ਸਾਡੇ ਕੋਲ ਰਹਿੰਦੇ ਨਸ਼ਾ ਨਹੀਂ ਕਰਦਾ ਜੀ, ਇੱਥੇ ਇਹਨਾਂ ਨਸ਼ੇ ਦੇ ਵੀ ਲਾਤ ਹੈ ਤੇ 2 ਨੰਬਰ ਦਾ ਕੰਮ ਵੀ ਕਰਦੇ ਆ, ਜੋ ਜਿਹਨਾਂ ਦਾ ਨਾਂ ਲੈਂਦਾ ਇੱਕ ਦੂਜੇ ਨਾਲ ਸਮਗਲਰ ਕਰਦੇ ਆ ਜੀ ਪੂਰੀ। ਮੁੰਡੇ ਨੂੰ ਇਹਨਾਂ ਲਿਆ ਕੇ।
ਹੁਣ ਮੰਗ ਕੀ ਕਰਦੇ?
ਮੰਗ ਜੀ ਇਹੀ ਸਾਡੀ ਸਰਕਾਰ ਅੱਗੇ, ਜਿਨ੍ਹਾਂ ਜਿਨ੍ਹਾਂ ਦੇ ਮੁੰਡੇ ਨੇ ਨਾਂ ਲਏ ਨੇ ਉਹਨਾਂ ਦੇ ਪਰਚੇ ਠੋਕ ਕੇ ਕੀਤੇ ਜੀ, ਹੁਣ 302 ਦਾ ਪਰਚਾ ਲੱਗੇ ਜੀ। ਮੁੰਡੇ ਦਾ ਨਾਂ ਹਰਪ੍ਰੀਤ ਸਿੰਘ ਹੈ ਜੀ।
ਨਹੀਂ, ਇਹ ਜਿਨ੍ਹਾਂ ਤੇ ਸ਼ੱਕ ਆ?
ਕਾਕਾ ਜੀ ਜੋਗਾ ਸਿੰਘ ਹੈ ਤੇ ਇੱਕ ਜੀ ਭੋਲੀ ਕੌਰ ਹੈ, ਠੀਕ ਹੈ ਜੀ, ਇੱਕ ਪ੍ਰਵੀਨ ਸਿੰਘ ਹੈ ਜੀ, ਤੇ ਕੁਲਵੰਤ ਸਿੰਘ ਹੈ, ਤੇ ਇੱਕ ਜੀ ਜੋਗਾ ਸਿੰਘ ਦੀ ਪਤਨੀ ਹੈਗੀ ਆ ਜੀ, ਤੇ ਇੱਕ ਇਹਦੀ ਕਣਤੋ ਕੌਰ ਜਿਹੜੀ ਇਹਦੀ ਘਰ ਦੀ ਆ ਜੀ।
ਇਹ ਕਿੱਥੇ ਰਹਿੰਦੇ ਸਾਰੇ?
ਇਹ ਕੁਛ ਤਾਂ ਜੀ ਸਾਡੇ ਏਰੀਏ ਵੱਲ ਹੀ ਰਹਿੰਦੇ ਆ, ਇਹਨਾਂ ਤੋਂ ਇੱਕ ਦੂਜੇ ਸਮਗਲਰ ਕਰਦੇ ਆ।
ਜਿੱਥੋਂ ਘਰੋਂ ਆਏ।
ਕੁਛ ਤਾਂ ਉੱਥੇ ਰਹਿੰਦੇ ਆ, ਸਾਡੇ ਏਰੀਏ ਮੋਗੇ ਏਰੀਏ ਕੋਲ ਹੀ ਰਹਿੰਦੇ ਨੇ, ਕੁਛ ਹੀ ਇੱਥੇ ਰਹਿੰਦੇ ਨੇ। ਯਾਨੀ ਕਿ ਇਹਨਾਂ ਵਿੱਚੋਂ ਜੇ ਤਿੰਨ ਚਾਰ ਬੰਦੇ ਇੱਥੇ ਰਹਿੰਦੇ ਆ, ਕੋਈ ਦੋ ਤਿੰਨ ਉੱਧਰ ਪਾਸੇ ਦੇ ਨੇ। ਇੱਕ ਮਹਿੰਦੀ ਕੌਰ ਆ ਜੀ, ਜਿਹੜੀ ਇਹਨਾਂ ਦੀ ਕੁੜੀ ਦੀ ਮਾਸੀ ਲੱਗਦੀ ਆ, ਉਹਨੇ ਸਾਰਾ ਕੰਮ ਕਰਾਇਆ ਸੀ ਵਿਆਹ ਵਿਊਹ ਦਾ, ਜਾਂ ਲਿਆ ਕੇ ਮੁੰਡੇ ਨੂੰ ਧੱਕੇ ਨਾਲ ਤੇ ਵਿਆਹ ਵਿਊਹ ਕੀਤਾ ਸੀ।
ਤੇ ਅੱਗੇ ਨੇ
ਉਹਦਾ ਨਾਂ ਵਿੱਚ ਪਹਿਲੇ ਨੰਬਰ ਤੇ ਉਹਦਾ ਨਾਂ ਲੈਂਦਾ ਜੀ, ਦੂਜੇ ਨੰਬਰ ਤੇ ਜੋਗਾ ਸਿੰਘ ਦਾ ਨਾਂ ਤੇ ਉਹਦੀ ਪਤਨੀ ਦਾ ਨਾਂ ਲੈਂਦਾ। ਇਹਨਾਂ ਦੇ ਕਾਰਵਾਈ ਬਣਦੀ 302 ਲੱਗੇ ਜੀ।
ਤੇ ਪੋਲੀ ਜਿਹੜੀ ਆ 2 ਨੰਬਰ ਦਾ ਕੰਮ ਕਰਦੀ, ਉਹਨੇ ਨਾਲ ਹੋ ਕੇ ਕਰਾਇਆ।
ਮੈਨੂੰ ਪ੍ਰਸ਼ਾਸਨ ਅੱਗੇ ਵੀ ਸਾਡੀ ਸਰਕਾਰ ਕੋਈ ਇਹ ਪੁਲਿਸ ਮੁਲਾਜ਼ਮ ਸਾਡਾ ਕੋਈ ਨਹੀਂ, 306 ਦਾ ਪਰਚਾ ਲਾਉਂਦੇ ਆ ਜੀ, ਫਿਰ ਕਹਿੰਦੇ ਆ ਜੀ ਡਿਸਮਿਸ ਵੀ ਕਰ ਦਿਆਂਗੇ ਲਾਸਟ ਤੇ ਆ ਕੇ ਵੀ ਜਦੋਂ ਕੁੜੀ ਪ੍ਰੈਗਨੈਂਟ ਨਿਕਲੀ। ਇਹ ਜੀ ਸਾਡੇ ਨੂੰ ਨਾ ਹੋਵੇ ਸਾਨੂੰ ਜੀ। ਇੱਕ ਤਾਂ ਸਾਡਾ ਬੰਦਾ ਚਲਾ ਗਿਆ, ਇੱਕ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ।
ਇੱਕ ਪੋਲੀ, ਇੱਕ ਕਣਤੋ, ਇਹ ਪਤਾ ਨਹੀਂ ਕਿੰਨੇ ਕੁ ਜਣੇ ਹਨ ਵੀ ਜਿਨ੍ਹਾਂ ਦੀਆਂ ਰਿਕਾਰਡ ਨਾਲ ਲੱਗੀਆਂ ਨੇ, ਵੀ ਉਹਨਾਂ ਨੇ ਕੁਛ ਕੀਤਾ ਏ। ਤੇ ਫਿਰ ਜਦੋਂ ਅੰਦਰ ਕਦੇ ਫਾਹ ਫੂਹ ਲਿਆ ਜਾਂ ਮਾਰ ਕੇ ਫਾਹ ਦਿੱਤਾ ਨੇ ਜਾਂ ਅੰਦਰ ਉਹਨੂੰ ਮਾਰ ਕੇ ਸੱਟਿਆ ਨੇ, ਇੰਨਾ ਨਹੀਂ ਪਤਾ ਕੀ ਕੀਤਾ ਨੇ। ਉਹ ਜਿਹੜਾ ਦੋ ਬੰਦੇ ਤੇ ਕਹਿੰਦੇ ਮੁੰਡੇ ਭੱਜ ਗਏ ਨੇ, ਤੇ ਆਪ ਜਿਹੜੀ ਉਹਦੀ ਘਰ ਦੀ ਸੀ ਕਣਤੋ, ਉਹ ਦੂਜੀ ਹਰਪ੍ਰੀਤ ਸਿੰਘ ਦੀ ਜਿਹੜੀ ਬਣੀ ਸੀ ਪਤਨੀ,
ਇਹ ਕਿਹਦੀ ਘਰ ਦੀ ਸੀ?
ਬਿਨਾਂ ਰਿਲੇਸ਼ਨ।
ਤੇ ਉਹ ਦੂਜੀ ਜੰਦਰਾ ਮਾਰ ਕੇ ਤੇ ਬੈਗ ਬੂਗ ਲੈ ਕੇ, ਲੀੜਾ ਕੱਪੜਾ ਲੈ ਕੇ ਪਹਿਲੇ ਕਿਤੇ ਨਿਕਲ ਗਈ। ਇਹ ਤੇ ਜਿੰਦੇ ਕਮਰੇ ਦੇ ਵਿੱਚ ਕਿਰਾਏ ਤੇ ਰਹਿੰਦੇ ਹਨ, ਉਹਨੂੰ ਕਿਤੇ ਪਤਾ ਲੱਗਾ, ਉਹ ਆਇਆ, ਉਹਨੇ ਕਿਤੇ ਜੰਦਰਾ ਤੋੜਿਆ, ਤੋੜ ਕੇ ਵੇਖਿਆ ਏ, ਬਾਹਰੋਂ ਮਾਰ ਕੇ ਜੰਦਰਾ ਨਿਕਲ ਗਏ। ਉਹਨੇ ਫਿਰ ਭੱਜਦੇ ਵੀ ਉਹਨੇ ਵੇਖੇ ਨੇ, ਤੇ ਫਿਰ ਉਹਨੇ ਇੱਧਰ ਫੋਨ ਲਾਇਆ ਹੈ ਮੁਲਾਜ਼ਮਾਂ ਨੂੰ, ਇਹ ਗਏ ਨੇ, ਜਾ ਕੇ ਤੇ ਇਹਨਾਂ ਨੇ
ਉਹਨੇ ਦੋ ਬੰਦੇ ਭੱਜਦੇ ਵੀ ਅੰਦਰੋਂ ਕੱਢ ਕੇ।
ਇਹ ਕਿੰਨੀ ਕੁ ਦੇਰ ਹੋ ਗਈ ਸੀ ਵਿਆਹ ਨੂੰ?
ਕੱਢਿਆ ਬਾਹਰ। ਵਿਆਹ ਕਿੰਨੇ ਕੀ 3, 4-5 ਮਹੀਨੇ ਹੋ ਗਏ ਨੇ, ਤੇ ਜਦੋਂ 13 ਪੋਹ ਦਾ ਵੀ ਮੁੰਡਾ ਘਰੋਂ ਭਜਾ ਕੇ ਲਿਆਏ ਨੇ, ਤੇ ਸਾਡੇ ਮੱਥੇ ਨਹੀਂ ਇਹਨਾਂ ਲੱਗਣ ਅਜੇ ਤਾਣੀ ਦਿੱਤਾ।
5-6 ਮਹੀਨੇ ਹੋ ਗਏ।
ਮੇਰੀ ਤਾਂ ਗੱਲ ਹੀ ਨਹੀਂ ਪੁੱਤ।
ਦੁਪਹਿਰੇ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਹਮੀਰੇ ਕੋਈ ਨੌਜਵਾਨ ਦੀ ਡੈੱਡ ਬੋਡੀ ਉਹਦੇ ਘਰ ਦੇ ਵਿੱਚ ਪਈ ਹੈ, ਤੇ ਜੋ ਅਸੀਂ ਮੌਕੇ ਤੇ ਗਏ ਹਾਂ ਤੇ ਪਤਾ ਲੱਗਿਆ ਕਿ ਹਰਪ੍ਰੀਤ ਸਿੰਘ ਹੈਪੀ ਵਾਸੀ ਬੇਸਿਕਲੀ ਕੋਟ ਈਸੇ ਖਾਂ ਤੋਂ ਸੀ, ਪਰ ਇੱਥੇ ਕੁਲਵੰਤ ਕੌਰ ਕੰਤੋ ਦੇ ਨਾਲ ਹੀ ਰਹਿ ਰਿਹਾ ਸੀਗਾ ਇੱਕ ਕਿਰਾਏ ਤੇ ਘਰ ਲੈ ਕੇ। ਤੇ ਮੌਕੇ ਤੋਂ ਦੇਖਣ ਤੋਂ ਇਹ ਜਾਪਦਾ ਹੈ ਕਿ ਉਹਨੇ ਜਿਹੜੀ ਆਤਮ ਹੱਤਿਆ ਕੀਤੀ ਹੈ ਗਲ ਵਿੱਚ ਫਾਹਾ ਲੈ ਕੇ, ਗਲ ਤੇ ਫਾਹੇ ਦਾ ਨਿਸ਼ਾਨ ਹੈ ਤੇ ਬੋਡੀ ਤੇ ਹੋਰ ਤੇ ਕੋਈ ਨਜ਼ਰ ਨਹੀਂ ਆਇਆ ਸੀਗਾ। ਤੇ ਬਾਕੀ ਤਫਤੀਸ਼ ਕਰ ਰਹੇ ਹਾਂ ਤੇ ਉਹਦੀ ਲੜਕੇ ਦੀ ਫੈਮਿਲੀ ਨੂੰ ਬੁਲਾਇਆ ਗਿਆ ਹੈ ਕੋਟ ਈਸੇ ਖਾਂ ਤੋਂ, ਉਹਨਾਂ ਦਾ ਬਿਆਨ ਲੈ ਕੇ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ। ਇਹ ਪਿੰਡ ਵਾਸੀਆਂ ਤੋਂ ਪਤਾ ਚੱਲਿਆ ਕਿ ਪਿਛਲੇ 6 ਮਹੀਨੇ ਤੋਂ ਇੱਥੇ ਰਹਿ ਰਿਹਾ ਸੀ।
ਸਿੰਘ ਜਿਹੜਾ ਸਾਡੇ ਵੱਲੋਂ ਮਾਰਿਆ ਗਿਆ।
ਫਿਲਹਾਲ ਤਾਂ ਅਸੀਂ ਜਿਹੜਾ ਦੇਖਣ ਤੋਂ ਤੇ ਡੈੱਡ ਬੋਡੀ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇਹਨੇ ਫਾਹਾ ਲਿਆ ਗਿਆ ਹੈ, ਕਿਉਂਕਿ ਗਲੇ ਤੇ ਸਿਰਫ ਹਾਫ ਸਰਕਲ ਦਾ ਨਿਸ਼ਾਨ ਹੈ। ਬਾਕੀ ਅਸੀਂ ਜਿਹੜਾ ਪੂਰਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਵਿੱਚ।
ਸਰ, ਕਿੰਨੇ ਕੁ ਸਮਾਂ
ਇਹ 20 ਸਾਲ ਦੀ ਉਮਰ ਹੈ।
ਕਾਰਨ ਕੁਛ ਪਤਾ ਲੱਗਿਆ ਕਿਉਂ ਆ?
ਫਿਲਹਾਲ ਹਜੇ ਕਾਰਨ ਨਹੀਂ, ਕਿਉਂਕਿ ਇਹਦੀ ਵਾਈਫ ਵੀ ਇੱਥੇ ਮੌਕੇ ਤੇ ਮੌਜੂਦ, ਉਸ ਦੇ ਆਉਣ ਤੋਂ ਹੀ ਅਗਲੀ ਜਿਹੜਾ ਪਤਾ ਚੱਲ ਸਕੂਗਾ ਵੀ ਕੀ ਕਾਰਨ।
ਵਾਈਫ ਦਾ?
ਵਾਈਫ ਦਾ ਨਾਂ ਕੁਲਵੰਤ ਕੌਰ ਕੰਤੋ। ਮੁੰਡੇ ਦੀ ਉਮਰ 20 ਸਾਲ ਸੀ।
ਬੱਚਾ ਵੀ ਸੀ ਉਹਦਾ?
ਨਹੀਂ, ਵਾਈਫ ਇਹਦੀ ਜਿਹੜੀ ਆ ਪ੍ਰੈਗਨੈਂਟ।